ਕਹਿੰਦੇ ਨੇ ਕਿ ਇੱਕ YouTuber ਦੇ ਘਰ 'ਤੇ ਕੁਛ ਗ੍ਰਨੇਡ ਵਰਗੀ ਚੀਜ਼ ਨਾਲ ਹਮਲਾ ਹੋਇਆ, ਉਹਦੇ ਘਰ 'ਤੇ ਗ੍ਰਨੇਡ ਵਰਗੀ ਕੋਈ ਚੀਜ਼ ਸੁੱਟੀ ਗਈ। ਉਹਦੀ ਜ਼ਿੰਮੇਵਾਰੀ ਵੀ ਪਾਕਿਸਤਾਨ ਦੇ ਇੱਕ ਡੌਨ ਨੇ ਲਈ, ਸ਼ਹਿਜ਼ਾਦ ਭੱਟੀ ਨੇ। ਉਹਨਾਂ ਨੇ ਤਾਂ ਖੈਰ ਆਪਦਾ ਇੱਕ ਤਰਕ ਵੀ ਦਿੱਤਾ ਕਿ ਇਹਨਾਂ ਨੇ ਕੋਈ ਮੁਸਲਿਮ ਭਾਈਚਾਰੇ ਬਾਰੇ ਕੋਈ ਸ਼ਬਦਾਵਲੀ ਜਿਹੜੀ ਆ ਉਹ ਗਲਤ ਸ਼ਬਦਾਵਲੀ ਵਰਤੀ, ਪਰ ਕੀ ਕਾਰਨ ਸੀ ਇਹਦੇ ਵਿੱਚ? ਕੋਈ ਹੋਰ ਕੋਈ ਗੱਲ ਵੀ ਹੈ ਸਾਹਮਣੇ ਆਉਂਦੀ?
ਦੇਖੋ, ਕੀ ਕਹਿ ਸਕਦੇ ਆ, ਇੱਕ ਨਾ ਇਹ ਰੌਲਾ ਤੇ ਚੱਲਦਾ ਆਪਣੇ ਤੇ ਇੱਧਰ ਟਿਕਟੌਕ ਚੱਲਦੀ ਨਹੀਂ ਹੈ, ਬਾਹਰ ਬੜਾ ਰੌਲਾ ਚੱਲਦਾ ਹੈ।
ਹੂੰ
ਕੁਝ ਬੰਦੇ ਉਧਰੋਂ ਗੁਰੂ ਸਾਹਿਬ ਨੂੰ ਬਹੁਤ ਹੀ ਭੈੜਾ ਬੋਲਦੇ ਆ, ਕੁਝ ਆਪਣੇ ਇੱਧਰ ਵੀ ਬੰਦੇ ਕਹਿ ਲਓ ਫਿਰ ਉਸ ਤਰੀਕੇ ਨਾਲ ਹੀ ਜਵਾਬ ਦੇਈ ਜਾਂਦੇ ਆ।
ਹੂੰ ਜੀ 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 ਬਿਲਕੁਲ।
ਇਹ ਟਿਕਟੌਕ ਦੀ ਲੜਾਈ ਆ ਲੰਬੇ ਸਮੇਂ ਤੋਂ।
ਹੂੰ ਜਿਹੜੀ ਗ੍ਰਨੇਡ ਤੱਕ ਪਹੁੰਚ ਗਈ।
ਨਹੀਂ, ਮੈਂ ਨਹੀਂ ਕਹਿ ਸਕਦਾ ਕਿ ਇਹਦੇ 'ਚ ਕੋਈ ਐਂਗਲ ਹੈ, ਕਿਉਂਕਿ ਜਿਹੜਾ ਇੱਥੋਂ ਵਾਲਾ ਉਹ ਕਹਿੰਦਾ ਕਿ ਅਸਲ ਦੇ ਵਿੱਚ ਕੋਈ ਇਹ ਨਾ ਜਦੋਂ ਖੇਡਦੇ ਆ ਟਿਕਟੌਕ ਕੋਈ ਗਿਫਟਿੰਗ ਹੁੰਦੀ ਆ।
ਹੂੰ ਹੂੰ
ਉਹ ਕਹਿੰਦਾ ਮੈਂ ਅਸੀਂ ਜਾਣੂ ਸੀਗੇ, ਮੈਂ ਤੇ ਸ਼ਹਿਜ਼ਾਦ, ਤੇ ਮਤਲਬ ਕਿ ਉਹ ਗਿਫਟਿੰਗ ਕਰਵਾਈ ਸੀਗੀ।
ਹੂੰ
ਉਸ ਤੋਂ ਬਾਅਦ ਜਦੋਂ ਮੈਂ ਇਹਦਾ ਆਖਾ ਨਹੀਂ ਮੰਨਿਆ, ਇਹ ਮੇਰੇ ਉਲਟ ਹੋ ਗਿਆ। ਹੁਣ ਇਹ ਵੀ ਇੱਕ ਐਂਗਲ ਹੈ। ਉਹ ਕਹਿੰਦਾ ਕਿ ਮੈਨੂੰ ਦਿਖਾਓ ਮੈਂ ਕਿੱਥੇ ਇਸਲਾਮ ਬਾਰੇ ਬੁਰਾ ਬੋਲਿਆ, ਮੈਂ ਤੇ ਮੁਸਲਿਮ ਭਾਈਚਾਰੇ ਵਾਸਤੇ ਮਸੀਤਾਂ ਬਣਾਈਆਂ ਨੇ, ਪਤਾ ਨਹੀਂ ਭਾਈ ਕਿੱਥੇ ਬਣਾਈਆਂ ਹੁਣ ਸਾਨੂੰ ਤਾਂ ਪਤਾ ਨਹੀਂ, ਕੁੜੀਆਂ ਦੇ ਵਿਆਹ ਕੀਤੇ ਨੇ।
ਹੂੰ ਹੂੰ ਜੀ
ਬੇਸਿਕਲੀ ਉਹ ਬੰਦਾ ਪਹਿਲਾਂ ਬਾਹਰ ਰਹਿੰਦਾ ਸੀਗਾ, ਜਿੰਨੀ ਕੁ ਮੈਂ ਜਾਣਕਾਰੀ ਹਾਸਲ ਕੀਤੀ ਆ, ਹੁਣ ਇੱਥੇ ਟਿਕਿਆ ਹੋਇਆ। ਜਿਨ੍ਹਾਂ ਦਾ ਕੰਮ ਚੱਲ ਜਾਵੇ ਇੱਥੇ ਤੁਹਾਨੂੰ ਪਤਾ ਹੀ ਆ, ਸੋਸ਼ਲ ਮੀਡੀਆ ਤੇ ਬਾਈ ਰੁਪਈਆ ਬਹੁਤ ਆਉਂਦਾ, ਐਵੇਂ ਥੋੜੀ ਆ।
ਜੀ ਬਿਲਕੁਲ ਬਿਲਕੁਲ। ਹੂੰ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਹੀ ਅਮਰੀਕਾ ਹੈ।
ਹਾਂ ਜੀ, ਐਵੇਂ ਥੋੜੀ ਚੱਕੀ ਫਿਰਦੇ ਨੇ ਕੈਮਰੇ ਵਗੈਰਾ, ਬਾਈ ਬਹੁਤ ਪੈਸਾ ਕਮਾ ਰਹੇ ਨੇ ਕਈ ਯੂਟਿਊਬਰ।
ਹੂੰ ਜੀ ਜੀ ਜੀ।
ਤੋ ਇਹ ਤੇ ਆਪ ਦਾ ਪੱਖ ਰੱਖਦਾ। ਉਹ ਕਹਿੰਦੇ ਕਿ ਬਈ ਜਿਹੜੇ ਮਤਲਬ ਕਿ ਉਧਰੋਂ ਦੂਜੇ ਧੜੇ ਵਾਲੇ ਆ, ਉਹ ਉਹ ਕਹਿੰਦੇ ਕਿ ਇਹਨੇ ਬੁਰਾ ਚੰਗਾ ਬੋਲਿਆ।
ਹੂੰ
ਹਾਲਾਂਕਿ ਸ਼ਹਿਜ਼ਾਦ ਦਾ ਮੈਨੂੰ ਲੱਗਦਾ ਕਿ ਇੰਸਟਾ ਵਾਲਾ ਅਕਾਊਂਟ ਤੇ ਇੰਡੀਆ ਚੋਂ ਉਡਾਤਾ ਉਹਨਾਂ ਨੇ ਨਾਲ ਦੀ ਨਾਲ ਹੀ।
ਹੂੰ ਜੀ।
ਤੇ ਇਹ ਮਾਮਲਾ ਗ੍ਰਨੇਡ ਤੱਕ ਹਿਸਾਬ ਲਾ ਲਓ ਪਹੁੰਚ ਗਿਆ। ਤੇ ਹੁਣ ਨਾਲ ਉਹਨੇ ਇਹ ਵੀ ਆਖਿਆ ਸ਼ਹਿਜ਼ਾਦ ਨੇ, ਉਹਨੇ ਆਖਿਆ ਕਿ ਇਹ ਕੰਮ ਵੀ ਜਿਹੜਾ ਉਹ ਜਿਸ਼ਾਨ ਹੈ ਜਿਹੜਾ ਸ਼ੰਕਰ ਪਿੰਡ ਵਾਲਾ ਬਾਬਾ ਸਦੀਕੀ ਹੱਤਿਆ ਮਾਮਲੇ ਦੇ ਵਿੱਚ ਜਿਹੜਾ ਹੁਣ ਸ਼ਾਇਦ ਬਾਹਰ ਨਿਕਲ ਗਿਆ, ਕਿ ਬਈ ਇਹ ਉਹਨੇ ਕਰਵਾਇਆ, ਨਾਲ ਹੈਪੀ ਪਸ਼ੀਆ ਦਾ thanks ਕੀਤਾ।
ਹੂੰ ਹੂੰ ਜੀ। ਹੂੰ
ਤੋ ਸਮਝ ਤੋਂ ਬਾਹਰ ਇਹਦੇ ਵਿੱਚ ਤੇ ਹੁਣ ਇੱਕ ਐਂਗਲ ਲਾਰੈਂਸ ਦਾ ਵੀ ਜੁੜ ਗਿਆ ਜੀ।
ਲੋ।
ਮੀਤ ਹੇਅਰ ਜੀ ਦਾ ਮੈਂ ਸ਼ਾਇਦ ਬਿਆਨ ਪੜ੍ਹ ਰਿਹਾ ਸੀਗਾ, ਕਿਹੜੀ ਨਿਊਜ਼ ਵੈਬਸਾਈਟ ਤੇ ਲੱਗਾ ਸੀਗਾ, ਕੋਈ ਸੱਜਣ ਕਲੀਅਰ ਕਰਦਾ ਹੈਗਾ।
ਹੂੰ
ਉਹਨਾਂ ਕਿਹਾ ਕਿ ਅਸੀਂ ਆਹ ਗੱਲ ਤੇ ਕਹਿੰਦੇ ਸੀ ਕਿ ਲਾਰੈਂਸ ਜਿਹੜਾ ਭਾਜਪਾ ਦਾ ਬੰਦਾ, ਤੇ ਤੁਸੀਂ ਆ ਦੇਖ ਲਓ ਕਿ ਹੁਣ ਲਾਰੈਂਸ ਦਾ ਜਿਹੜਾ ਕਰੀਬੀ ਹੈ ਉਹ ਪੰਜਾਬ ਸਟੇਟ ਚ ਆ ਕਰਵਾ ਰਿਹਾ।
ਜੀ। ਹੂੰ ਜੀ ਜੀ ਜੀ।
ਤੇ ਅਸੀਂ ਆਹੀ ਤੇ ਤੁਹਾਨੂੰ ਕਹਿ ਰਹੇ ਸੀਗੇ ਕਿ ਬਈ ਵਿਦੇਸ਼ੀ ਤਾਕਤਾਂ ਦਾ ਹੱਥ ਆ।
ਹੂੰ
ਤਾਂ ਮਤਲਬ ਕਿ ਉਹਦੇ ਚ ਰਾਜਨੀਤੀ ਇੱਥੋਂ ਤੱਕ ਪਹੁੰਚ ਗਈ ਆ, ਹਿਸਾਬ ਲਾ ਲਓ।
ਜੀ।
ਤਾਂ ਹਾਲਾਂਕਿ ਬਈ ਹੁਣ ਇਹ ਵੇਖਣਾ ਬਾਕੀ ਹੋਏਗਾ ਕਿ ਚਲੋ ਸ਼ਹਿਜ਼ਾਦ ਤੇ ਹੁਣ ਕਿੱਥੇ ਇਹਨਾਂ ਦੇ ਹੱਥ ਲੱਗਣਾ, ਠੀਕ ਹੈ ਨਾ ਜੀ।
ਹੂੰ ਹੂੰ ਬਿਲਕੁਲ।
ਤੇ ਇਹ ਜਿਹੜੇ ਸੁੱਟਣ ਵਾਲੇ ਆ ਸਾਹਿਬ, ਇਹ ਕਦੋਂ ਫੜਦੇ ਆ?
ਹੂੰ
ਹੁਣ ਪੁਲਿਸ ਫੜਦੀ ਤੇ ਹੈ ਹੀ ਨਹੀਂ ਆ।
ਅੱਜ ਕੱਲ੍ਹ ਤੇ ਇਨਕਾਊਂਟਰ ਕਰਦੇ ਸਿੱਧਾ।
ਤੁਸੀਂ ਆ ਦੇਖੋ ਜਿਨ੍ਹਾਂ ਨੇ ਉੱਥੇ ਸੁੱਟਿਆ ਮੰਦਿਰ ਦੇ ਵਿੱਚ, ਮੰਦਰ ਦੇ ਬਾਹਰ ਵੈਸੇ ਵੱਜਿਆ ਸੀ, ਉਹ ਗ੍ਰਨੇਡ ਸੁੱਟਿਆ, ਉਹ ਉਹਨਾਂ ਚੋਂ ਇੱਕ ਮਾਰਤਾ ਅੱਜ।
ਹੂੰ ਜੀ। ਆਹ ਸਿੱਧਾ ਐਨਕਾਊਂਟਰ ਤੇ ਹੋਏਗਾ।
ਸਰ ਐਨਕਾਊਂਟਰ ਹੀ ਹੁੰਦਾ।
ਜੀ।
ਮੈਂ ਇੱਕ ਦੇਖੋ, ਚਲੋ ਆ ਅੱਗੇ ਵੀ ਆਪਦੀਆਂ ਮਰਜ਼ੀਆਂ ਕੀਤੀਆਂ ਲੋਕਾਂ ਨੇ ਤੇ ਆਪਦੀਆਂ ਹੀ ਕਰਨੀਆਂ ਹੁੰਦੀਆਂ।
ਹੂੰ।
ਮੈਂ ਵਾਰ-ਵਾਰ ਇੱਥੋਂ ਦੇ ਜਿਹੜੇ ਮੁੰਡੇ ਆ, ਇਹ ਜਿਹੜੇ ਇੱਦਾਂ ਆਖੇ ਲੱਗ ਜਾਂਦੇ ਆ, ਉਹਨਾਂ ਨੂੰ ਮਾਹੌਲ ਚੈੱਕ ਕਰ ਲੈਣਾ ਚਾਹੀਦਾ ਹੁਣ ਕਿ ਨਾ ਤਾਂ ਤੁਹਾਡੇ ਨਾਲ ਆਮ ਪਬਲਿਕ ਦੀ ਕੋਈ ਹਮਦਰਦੀ ਰਹੀ ਹੈ, ਨਾ ਹੀ ਪੁਲਿਸ ਦੀ ਕੋਈ ਨਰਮਾਈ ਰਹੀ ਆ।
ਕਰ ਲੈਣਾ ਚਾਹੀਦਾ, ਬਿਲਕੁਲ। ਹੂੰ। ਜੀ।
ਐਨਕਾਊਂਟਰ ਬਹੁਤ ਹੋ ਰਹੇ ਆ ਤੇ ਮਾਪਿਆਂ ਨੂੰ ਕਿਉਂ ਜਿਉਂਦੇ ਮਾਰਦੇ ਜੇ?
ਬਿਲਕੁਲ ਬਿਲਕੁਲ।
ਠੀਕ ਹੈ ਨਾ, ਮਾਪੇ ਜਿਉਂਦੇ ਮਰ ਜਾਂਦੇ ਨੇ ਸਾਹਿਬ, ਜਿਨ੍ਹਾਂ ਦੇ ਜਵਾਨ ਪੁੱਤ ਚਲੇ ਜਾਂਦੇ ਆ।
ਹੂੰ, ਮਰ ਜਾਂਦੇ, ਬਿਲਕੁਲ।
ਤਾਂ ਹੁਣ ਉਹ ਕਹੀ ਜਾਂਦਾ ਭੱਟੀ ਕਿ ਬਈ ਜਾਂ ਤੇ ਇਹਨੂੰ ਗ੍ਰਿਫਤਾਰ ਕਰ ਲਓ ਤੇ ਨਹੀਂ ਤੇ ਉੱਤੋਂ ਫੇਰ ਆਇਆ ਲਿਆ।
ਹੂੰ।
ਹੁਣ ਇਹ ਵੀ ਡਰਿਆ ਕਿਉਂਕਿ ਗੋਲੀਆਂ ਅੱਗੇ ਚੱਲਦੀਆਂ, ਹੁਣ ਗ੍ਰਨੇਡ ਚੱਲਦੇ ਨੇ।
ਜੀ। ਹੂੰ, ਗ੍ਰਨੇਡ ਚੱਲਦੇ ਆ।
ਤੇ ਇੱਕ ਹੋਰ ਸ਼ਾਇਦ ਕੋਈ ਹੁਸ਼ਿਆਰਪੁਰ ਦਾ ਹੈ, ਉਹਦੀ ਮਾਂ ਨੇ ਵੀ ਆ ਕੇ ਸ਼ਹਿਜ਼ਾਦ ਦੇ ਖਿਲਾਫ ਸ਼ਿਕਾਇਤ ਕਰਵਾਈ ਆ ਕਿ ਸਾਨੂੰ ਵੀ ਧਮਕੀ ਆ ਰਹੀ ਵੀ ਤੁਹਾਡੇ ਵੀ ਘਰ ਤੇ ਜਿਹੜਾ ਸੁੱਟਦੇ ਆ ਗ੍ਰਨੇਡ।
ਹੂੰ। ਜੀ।
ਇੰਨੇ ਗ੍ਰਨੇਡ ਆ ਪਤਾ ਨਹੀਂ ਕਿੱਥੋਂ ਰਹੇ ਇੰਨੇ, ਤੇ ਮੇਰੇ ਖਿਆਲ ਦੇ ਨਾਲ ਕ੍ਰਿਕਟ ਖੇਡਣ ਵਾਲਿਆਂ ਦੀ ਅਕੈਡਮੀ 'ਚ ਬਾਲ ਨਹੀਂ ਹੋਣੇ ਜਿੰਨੇ ਗ੍ਰਨੇਡ ਤੇ ਪੰਜਾਬ 'ਚ ਸੁੱਟੇ ਜਾ ਰਹੇ ਨੇ ਜੀ।
ਜੀ, ਇਹ ਬੜਾ ਹੂੰ। ਬਾਲ ਨਹੀਂ ਹੁੰਦੇ। ਜੀ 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 ਬਿਲਕੁਲ ਮਿੰਟੂ ਜੀ। ਆ ਇੰਡੀਅਨ ਲਾਇਨ ਜੀ ਕਹਿ ਰਹੇ ਨੇ ਕਿ ਗ੍ਰਨੇਡ ਮਸਲੇ ਹੱਲ ਕਰਨ ਲਈ ਕਹਿੰਦੇ ਪੰਜਾਬ ਸਰਕਾਰ ਨੂੰ ਡਿਪਾਰਟਮੈਂਟ ਵੱਖਰਾ ਭਰਤੀ ਕਰਨਾ ਚਾਹੀਦਾ ਹੈ। ਔਰ ਰਵੀ ਬੇਲਾ ਜੀ ਇਹ ਜਿਹੜੇ ਇੱਕ ਇਨਫੋਰਮੇਸ਼ਨ ਦੇ ਰਹੇ, ਕਹਿੰਦੇ ਟਿਕਟੌਕ ਤੇ ਮੈਚ ਲੱਗਦਾ ਹੈ ਜੀ ਲਾਈਵ, ਕਹਿੰਦੇ ਉਹਦੇ ਪੈਸੇ ਲੱਗਦੇ ਆ।
ਅੱਛਾ, ਮੈਚ ਦਾ ਤਾਂ ਮੈਨੂੰ ਪਤਾ ਨਹੀਂ ਸਾਹਿਬ, ਆਪਾਂ ਤੇ ਹਨਾ ਟਿਕਟੌਕ ਇੱਥੇ ਅੱਗੇ ਵੇਖਦੇ ਹੁੰਦੇ ਸਾਂ, ਹੁਣ ਤੋਂ ਬਾਅਦ ਦੇ ਵਿੱਚ ਬੈਨ ਹੋ ਗਈ ਆ।
ਜੀ। ਉਹ ਰੀਲਾਂ ਹੀ ਵੇਖਦੇ ਸੀ ਉਹਦਾ ਵੀ ਜੀ।
ਤੇ ਇਹ ਇਹ ਚੀਜ਼ ਮੈਨੂੰ ਕਿਸੇ ਸੱਜਣ ਨੇ ਦੱਸੀ ਸੀਗੀ ਕਿ ਆਪਣੇ ਬੰਦੇ ਵੀ ਅੱਜ ਕੱਲ੍ਹ ਉੱਥੇ ਟਿਕਟੌਕ ਤੇ ਪਤਾ ਨਹੀਂ ਕੀ ਕਰਦੇ ਆ, ਕੁਝ ਬੀਬੀਆਂ ਵੀ ਹੈਗੀਆਂ ਨੇ, ਉਹ ਕੋਈ ਚੱਲਦਾ ਹੋਏਗਾ ਉਹਨਾਂ ਦਾ ਕੰਮ ਸਿਸਟਮ।
ਹੂੰ।
ਤਾਂ ਮਤਲਬ ਕਿ ਇਹ ਇਹ ਉੱਥੇ ਕਾਫੀ ਜ਼ਿਆਦਾ ਕਹਿ ਲਓ ਕਿ ਕਸ਼ੀਦਗੀ ਵਾਲਾ ਮਾਹੌਲ ਬਣਦਾ ਕਿ ਇੱਕ ਦੂਜੇ ਦੇ ਧਰਮਾਂ ਪ੍ਰਤੀ ਜਾਂ ਜਿਹੜੇ ਮਹਾਂਪੁਰਸ਼ ਨੇ ਉਹਨਾਂ ਪ੍ਰਤੀ ਘਿਰਣਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਫੈਲਾਈ ਜਾਂਦੀ ਹੈ।
ਜੀ। ਜੀ। ਹੂੰ।